ਆਖਰਕਾਰ ਕੀ ਤਿੰਨ ਖੇਤੀ ਕਾਨੂੰਨ ਵਾਪਸ ਲਿਆਂਦੇ ਜਾ ਰਹੇ ਨੇ? ਕੀ ਤਿੰਨ ਖੇਤੀ ਕਾਨੂੰਨ ਮੁੜ ਲਾਗੂ ਕਰਨ ਦੀਆਂ ਤਿਆਰੀਆਂ ਮੋਦੀ ਸਰਕਾਰ ਨੇ ਖਿੱਚ ਲਈਆਂ ਨੇ? ਇਸ ਨੂੰ ਲੈ ਕੇ ਬੀਤੇ ਚਾਰ ਪੰਜ ਦਿਨਾਂ ਤੋਂ ਬਹਿਸ ਚੱਲ ਰਹੀ ਹੈ। ਮਾਮਲਾ ਕੀ ਹੈ, ਇਹ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਦਰਅਸਲ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨੇ ਇੱਕ ਪਾਲਿਸੀ ਦਾ, ਨੀਤੀ ਦਾ ਖਰੜਾ ਭੇਜਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਜਿਹੜਾ ਦੂਜੀ ਸੂਚੀ ਦਾ ਵਿਸ਼ਾ ਹੈ, ਪੰਜਾਬ ਦੇ ਅੰਦਰ ਖੇਤੀ ਜਿਨਸਾਂ ਦੇ ਮੰਡੀਕਰਨ ਦਾ ਜਿਹੜਾ ਸਵਾਲ ਹੈ, ਫਸਲਾਂ ਦਾ ਮੰਡੀਕਰਨ ਹੈ ਜਿਹੜਾ, ਉਹ ਵਿਸ਼ਾ ਜਿਹੜਾ ਉਹ ਪੰਜਾਬ ਸਰਕਾਰ ਦਾ ਜਾਂ ਸੂਬਾ ਸਰਕਾਰਾਂ ਦਾ, ਇਹ ਖਰੜਾ ਸਾਰੀਆਂ ਸਰਕਾਰਾਂ ਨੂੰ ਗਿਆ। ਉਸ ਦੇ ਵਿੱਚ ਕਿਹਾ ਗਿਆ ਕਿ ਤੁਸ ਤੁਹਾਨੂੰ ਇੱਕ ਖਰੜਾ ਭੇਜਿਆ ਗਿਆ ਜਿਹਦੇ ਵਿੱਚ ਜਿਹੜਾ ਖੇਤੀ ਕਾਨੂੰਨਾਂ ਦੇ ਵਿੱਚ ਇੱਕ ਤੀਜਾ ਕਾਨੂੰਨ ਸੀ, ਜਿਹਦੇ ਵਿੱਚ ਪ੍ਰੋਸੈਸਿੰਗ ਜਿਹੜਾ ਸਾਰਾ ਕੁਝ ਸੀ ਵੀ ਅਸੀਂ ਸੈਲੋਜ਼ ਨੇ ਜਿਹੜੇ ਉਹ ਬਣਾ ਰਹੇ ਹਾਂ, ਜਿਹੜੇ ਸੈਲੋਜ਼ ਹੋਣਗੇ ਉਹ ਮੰਡੀ ਯਾਰਡ ਬਣ ਜਾਣਗੇ, ਜਾਣੀ ਕਿ ਅਡਾਨੀ ਅੰਬਾਨੀਆਂ ਦੇ ਜਿਹੜੇ ਸੈਲੋਜ਼ ਲੱਗੇ ਨੇ ਉਹ ਮੰਡੀਆਂ ਬਣ ਜਾਣਗੀਆਂ, ਉਹਨਾਂ ਦੇ ਵਿੱਚ ਹੀ ਸਾਰਾ ਕੁਝ ਜਾਊਗਾ, ਜਿਹੜੀਆਂ ਪਿੰਡਾਂ ਦੇ ਅੰਦਰ ਖਰੀਦ ਕੇਂਦਰ ਨੇ, ਮੰਡੀਆਂ ਨੇ, ਉਹ ਖਤਮ ਹੋ ਜਾਣਗੀਆਂ। ਇਸ ਤਰ੍ਹਾਂ ਦੀ ਪਾਲਿਸੀ ਲੈ ਕੇ ਕੇਂਦਰ ਸਰਕਾਰ ਆਈ ਹੈ। ਉਹਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਤੁਸੀਂ ਇੱਥੇ ਆਪਣਾ ਜਵਾਬ ਭੇਜੋ ਕਿ ਤੁਸੀਂ ਲਾਗੂ ਕਰੋਗੇ ਜਾਂ ਨਹੀਂ ਕਰੋਗੇ। ਇਸ ਨੂੰ ਲੈ ਕੇ ਪੰਜਾਬ ਸਰਕਾਰ ਮੱਥਾ ਪੱਚੀ ਕਰ ਰਹੀ ਹੈ। ਹੁਣ ਸਰਕਾਰ ਨੂੰ ਕੇਂਦਰ ਸਰਕਾਰ ਨੇ ਹੋਰ ਸਮਾਂ ਦੇਤਾ, ਵੈਸੇ ਤਾਂ ਉਹ ਪੱਚੀ ਤਰੀਕ ਤੱਕ ਜਵਾਬ ਦੇਣਾ ਸੀ, ਪਰ ਹੁਣ ਮੀਟਿੰਗਾਂ ਦਾ ਦੌਰ ਹੋਇਆ। ਇਸ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਸੰਬੰਧਿਤ ਧਿਰਾਂ ਦੇ ਵਿੱਚੋਂ ਜਿਹੜੀ ਅਹਿਮ ਹੈ ਖੇਤੀ ਮਾਹਰ, ਜਿਹਦੇ ਵਿੱਚ ਪੀਏਯੂ ਦੇ ਮਾਹਰ, ਪੰਜਾਬ ਕਿਸਾਨ ਕਮਿਸ਼ਨ ਦੇ ਚੇਅਰਮੈਨ ਸਣੇ ਵੱਖ-ਵੱਖ ਮਾਹਿਰਾਂ ਨਾਲ ਗੱਲਬਾਤ ਕੀਤੀ। ਬੀਤੀ ਕੱਲ੍ਹ ਪੰਜਾਬ ਸਰਕਾਰ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਪੰਜਾਬ ਦੀਆਂ ਕਿਸਾਨ ਧਿਰਾਂ ਦੇ ਨਾਲ ਮੀਟਿੰਗ ਕੀਤੀ, ਜਿਸ 'ਚ ਲਗਭਗ ਸਾਰੀਆਂ ਕਿਸਾਨ ਧਿਰਾਂ ਸ਼ਾਮਲ ਸੀ, ਵੱਡੀਆਂ ਕਹਿ ਲਈਏ, ਛੋਟੀਆਂ ਕਹਿ ਲਈਏ, ਉਹਨਾਂ ਨਾਲ ਮੀਟਿੰਗ ਕੀਤੀ। ਹੁਣ ਕੀ ਵਾਕਈ ਇੱਦਾਂ ਹੋਣ ਜਾ ਰਿਹਾ, ਪ੍ਰਸ਼ਨ ਇਹ ਆ। ਦੇਖੋ, ਵਾਕਈ ਇੱਦਾਂ ਤਾਂ ਹੋ ਸਕਦਾ ਹੈ ਜੇ ਪੰਜਾਬ ਸਰਕਾਰ ਚਾਹੇ ਜਾਂ ਭਗਵੰਤ ਮਾਨ ਸਰਕਾਰ ਚਾਹੇ ਕਿ ਇੱਦਾਂ ਹੋਵੇ, ਕਿਉਂਕਿ ਉਹ ਪਾਲਿਸੀ ਦਾ ਸਰਕਾਰ ਨੇ ਅਡਾਪਟ ਕਰਨੀ ਹੈ। ਉਹਨਾਂ ਨੇ ਇੱਕ ਮਾਡਲ ਪੇਸ਼ ਕਰਤਾ ਜਿਹਦੇ ਵਿੱਚ ਵਿਸਥਾਰ 'ਚ ਜਾ ਕੇ ਦੇਖਣਾ ਹੋਵੇ ਤਾਂ ਬਹੁਤ ਕੁਛ ਹੈ, ਯਾਨੀ ਕਿ ਉਹਦਾ ਮੂਲ ਰੂਪ ਜਿਹੜਾ ਮੈਂ ਤੁਹਾਨੂੰ ਦੱਸ ਦੇਵਾਂ ਉਹ ਇਹ ਹੈ ਕਿ ਮੰਡੀਆਂ ਦੇ ਅੰਦਰ ਮੰਡੀਆਂ ਦੇ ਅੰਦਰ ਜਿਹੜਾ ਮੰਡੀਆਂ ਤੁਸੀਂ ਉਹਨਾਂ ਦਾ ਕਹਿਣ ਦਾ ਮਤਲਬ ਕਿ ਐਜ਼ ਐਜ਼ ਰੱਖ ਲਓ, ਪਰ ਸਵਾਲ ਇਹ ਹੈ ਕਿ ਅੱਗੇ ਭਵਿੱਖ 'ਚ ਕੀ ਹੋਣਾ। ਪੂਰੀ ਤਰ੍ਹਾਂ ਨਾਲ ਖੇਤੀ ਦਾ ਕਾਰਪੋਰੇਟਕਰਨ, ਯਾਨੀ ਕਿ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੂੰਜੀਕਰਨ ਕਰਨਾ ਹੈ, ਪੂੰਜੀਵਾਦ ਦੇ ਦੌਰ ਦੇ ਅੰਦਰ ਜਿਹੜੀ ਇਹ ਚੀਜ਼ ਆਮ ਹੈ, ਇਹ ਹੁੰਦੀ ਹੈ, ਤਾਂ ਇਹਦਾ ਵੱਡਾ ਨੁਕਸਾਨ ਕਿਹਨੂੰ ਹੋ ਸਕਦਾ? ਇਹਦਾ ਸਭ ਤੋਂ ਵੱਡਾ ਨੁਕਸਾਨ ਪੰਜਾਬ ਦੀਆਂ ਦੋ ਮੁੱਖ ਧਿਰਾਂ ਨੇ ਜਿਨ੍ਹਾਂ ਨੂੰ ਹੋਣਾ, ਪਹਿਲੇ ਕਿਸਾਨ, ਦੂਜੇ ਆੜ੍ਹਤੀਏ, ਇਹਨਾਂ ਦੋਨਾਂ ਨੂੰ ਹੋਣਾ। ਕਿਉਂਕਿ ਜਦੋਂ ਸੈਲੋਜ਼ ਨੂੰ ਮੰਡੀ ਯਾਰਡ ਬਣਾ ਦਿੱਤਾ ਗਿਆ ਤਾਂ ਉਹ ਮੰਡੀ ਯਾਰਡ ਦੇ ਵਿੱਚ ਜਾਣਗੀਆਂ ਫਸਲਾਂ, ਮੰਡੀ ਯਾਰਡ 'ਚ ਫਸਲਾਂ ਜਾਣਗੀਆਂ ਤਾਂ ਮੰਡੀਆਂ ਖਤਮ ਹੋ ਜਾਣਗੀਆਂ, ਤਾਂ ਆੜ੍ਹਤੀਆ ਖਤਮ ਹੋ ਜਾਊਗਾ। ਉਸ ਤੋਂ ਬਾਅਦ ਨੁਕਸਾਨ ਕਿਹਨੂੰ ਹੋਣਾ ਹੈ? ਪੰਜਾਬ ਦੇ ਮਜ਼ਦੂਰ ਨੂੰ। ਜਦੋਂ ਕਾਰਪੋਰੇਟਸ ਦੇ ਹੱਥ ਧੱਕੇ ਚੜ੍ਹ ਗਈਆਂ ਜ਼ਮੀਨਾਂ ਤਾਂ ਫਿਰ ਮਜ਼ਦੂਰੀ ਵਾਲਾ ਹਿਸਾਬ ਹੈ, ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਕਾਰਪੋਰੇਟ ਕਰਦਾ ਕੀ ਹੈ ਮਜ਼ਦੂਰਾਂ ਦੇ ਨਾਲ। ਫਿਰ ਛੋਟੇ ਸ਼ਹਿਰਾਂ ਦੇ ਵਿੱਚ ਜਿਹੜਾ ਦੁਕਾਨਦਾਰ ਹੈ, ਜਿਹੜਾ ਆਲਮੋਸਟ ਜਿਹੜਾ ਜਿਵੇਂ ਆਪਾਂ ਦਰਮਿਆਨੇ ਸ਼ਹਿਰ ਨੇ, ਸੰਗਰੂਰ ਹੈ, ਬਰਨਾਲਾ ਹੈ, ਬਠਿੰਡਾ ਹੈ, ਮੁਕਤਸਰ ਹੈ, ਦੁਆਬੇ ਦੇ ਸ਼ਹਿਰ ਨੇਗੇ ਜਿਹਦੇ ਵਿੱਚ ਖਾਸ ਤੌਰ 'ਤੇ ਗੜ੍ਹਸ਼ੰਕਰ ਹੈ, ਬਲਾਚੌਰ ਹੈ, ਇਹ ਜਿਹੜੇ ਇਹ ਸ਼ਹਿਰ ਨੇ, ਜਲੰਧਰ ਦੇ ਨਾਲ ਲੱਗਦੇ ਇਲਾਕੇ ਨੇ, ਨਕੋਦਰ ਹੈ, ਫਿਲੌਰ ਹੈ, ਜਿਹਨੇ ਦੁਆਬੇ ਦੇ ਵਿੱਚ, ਮਾਝੇ 'ਚ ਵੀ ਇਹੀ ਹਾਲ ਹੈ, ਮਾਝੇ 'ਚ ਸਗੋਂ ਜ਼ਿਆਦਾ ਹੈ, ਮਾਲਵੇ 'ਚ ਸਗੋਂ ਜ਼ਿਆਦਾ ਇਸ ਮਾਮਲੇ ਦੇ ਉੱਤੇ ਨਿਰਭਰਤਾ ਜਿਹੜੀ ਹੈ ਉਹ ਖੇਤੀ ਦੇ ਉੱਤੇ ਹੈ। ਉੱਥੋਂ ਦਾ ਜਿਹੜਾ ਛੋਟਾ ਦੁਕਾਨਦਾਰ ਹੈ ਉਹ ਰਗੜਿਆ ਜਾਣਾ ਹੈ। ਹੁਣ ਇਹ 'ਚ ਕੀ ਹੈ? ਇਹਦੇ 'ਚ ਇਹ ਹੈ ਕਿ ਤੁਸੀਂ ਇੱਕ ਇੱਦਾਂ ਦੀ ਪਾਲਿਸੀ ਜਿਹੜੀ ਕੇਂਦਰ ਸਰਕਾਰ ਲੈ ਕੇ ਆਈ ਹੈ, ਤੁਸੀਂ ਉਹਦੇ ਹਾਣ ਦੀ ਜਾਂ ਉਵੇਂ ਦੀ ਉਹਨੂੰ ਹੀ ਕਾਪੀ ਪੇਸਟ ਕਰਕੇ ਉੱਤੇ ਪੰਜਾਬ ਸਰਕਾਰ ਲਿਖ ਲਓ ਤੇ ਉਹ ਪਾਲਿਸੀ ਲਾਗੂ ਕਰ ਦਿਓ। ਉਹਦੇ ਨਾਲ ਕੀ ਹੋਏਗਾ ਕਿ ਜਿਹੜੀ ਪ੍ਰੋਸੈਸਿੰਗ ਹੈ, ਜਿਹੜੀ ਮੰਡੀਆਂ ਦੇ ਅੰਦਰ ਚੀਜ਼ਾਂ ਆਉਂਦੀਆਂ ਨੇ, ਉਹ ਡਿਲਿਊਟ ਹੋ ਜਾਣਗੀਆਂ, ਜਾਂ ਤਾਂ ਉਹ ਸੈਲੋ 'ਚ ਚਲੇ ਜਾਣਗੀਆਂ ਜਾਂ ਫਿਰ ਉਹਨਾਂ ਦੀ ਸਟੋਰੇਜ ਹੋ ਜਾਏਗੀ। ਜਦੋਂ ਸਟੋਰੇਜ ਹੋਏਗੀ ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ ਕਿ ਗਰੀਬ ਤੱਕ ਰੋਟੀ ਤਾਂ ਹੀ ਪਹੁੰਚੇਗੀ ਜੇ ਪੂੰਜੀਪਤੀ ਚਾਹੂਗਾ। ਪੂੰਜੀਪਤੀ ਕਿੰਨੇ ਦੀ ਕਣਕ ਵੇਚੂਗਾ, ਕਿੰਨੇ ਦੇ ਚੌਲ ਵੇਚੂ, ਕਿੰਨੇ ਦਾ ਜੌਂ ਵੇਚੂ, ਇਹ ਉਹ ਡਿਪੈਂਡ ਕਰੂਗਾ। ਉਹ ਖਰੀਦੂਗਾ ਆਪਣੀ ਮਰਜ਼ੀ ਦੇ ਹਿਸਾਬ ਨਾਲ। ਉਹ ਖਰੀਦੇ ਭਾਵੇਂ ਪੰਜ ਸੌ ਪ੍ਰਤੀ ਕੁਆਂਟਲ, ਉਦਾਹਰਨ ਦੇ ਤੌਰ ਤੇ ਪੰਜ ਸੌ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵੇਚੇ, ਉਹ ਅੱਠ ਸੌ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵੀ ਵੇਚ ਸਕਦਾ, ਉਹ ਅਠਾਰਾਂ ਸੌ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵੀ ਵੇਚ ਸਕਦਾ, ਫਿਰ ਉਹ ਉਹਦੀ ਮਰਜ਼ੀ ਚੱਲਣੀ ਹੈ। ਇਸ ਕਰਕੇ ਇਹ ਖਤਰਨਾਕ ਹੈ। ਹੁਣ ਪੰਜਾਬ ਸਰਕਾਰ ਦਾ ਇਹ 'ਚ ਕੀ ਸਟੈਂਡ ਹੈ? ਇਹ ਲਾਗੂ ਤਾਂ ਹੀ ਹੋਏਗੀ ਜੇ ਪੰਜਾਬ ਸਰਕਾਰ ਚਾਹੇਗੀ। ਪੰਜਾਬ ਸਰਕਾਰ ਨੇ ਬੜਾ ਸਪਸ਼ਟ ਕਿਹਾ ਇਸ ਮਾਮਲੇ ਦੇ ਵਿੱਚ ਕਿ ਅਸੀਂ ਕਿਸਾਨਾਂ ਦੇ ਹਿੱਤਾਂ ਨੂੰ ਜਿਹੜਾ ਉਹ ਨਹੀਂ ਕੱਟਣ ਦਿਆਂਗੇ ਤੇ ਸਿਧਾਂਤਕ ਤੌਰ ਦੇ ਉੱਤੇ ਇਹ ਪਾਲਿਸੀ ਅਸੀਂ ਨਹੀਂ ਲਾਗੂ ਕਰਾਂਗੇ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਇਹਦੇ ਵਿੱਚ ਸਪਸ਼ਟ ਜਿਹੜੀ ਹੈ ਉਹ ਗੱਲ ਕੀਤੀ ਹੈ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਹਿੱਤ ਪ੍ਰਭਾਵਿਤ ਨਹੀਂ ਹੋਣ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਸੂਬਾ ਸਰਕਾਰ ਪਹਿਲਾਂ ਹੀ ਚਿੰਤਤ ਹੈ ਕਿਉਂਕਿ ਇਸ ਖਰੜੇ ਦੇ ਮਾਰੂ ਪ੍ਰਭਾਵ ਹੋ ਸਕਦੇ ਨੇ। ਖਰੜਾ ਡੂੰਘਾਈ ਨਾਲ ਅਧਿਐਨ ਕਰਨ ਲਈ ਹੋਰ ਭਾਈਵਾਲਾਂ ਨਾਲ ਵੀ ਸਲਾਹ ਮਸ਼ਵਰੇ ਕਰਨਗੇ ਤਾਂ ਜੋ ਕੋਈ ਵੀ ਪਹਿਲੂ ਵਿਚਾਰਨ ਖੁਣੋਂ ਨਾ ਰਹਿ ਜਾਵੇ। ਮੰਤਰੀ ਨੇ ਕਿਸਾਨ ਆਗੂਆਂ ਨਾਲ ਆਪਣੇ ਸੁਝਾਅ ਤੇ ਟਿੱਪਣੀਆਂ ਖੇਤੀ ਵਿਭਾਗ ਨੂੰ ਭੇਜਣ ਦੀ ਅਪੀਲ ਕੀਤੀ ਹੈ। ਯਾਨੀ ਕਿ ਪੰਜਾਬ ਸਰਕਾਰ ਇਸ ਮਾਮਲੇ ਦੇ ਵਿੱਚ ਕਾਫੀ ਤਰ੍ਹਾਂ ਨਾਲ ਕਹਿ ਲਈਏ ਕਿ ਸਹੀ ਇੱਕ ਅਪਰੋਚ ਦੇ ਉੱਤੇ ਜਾਂਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਕਿਸਾਨ ਦੇ ਅੰਦਰ ਜਿਹੜਾ ਇੱਕ ਇੱਕ ਇਸ ਮਾਮਲੇ ਨੂੰ ਲੈ ਕੇ ਰੋਸ ਵੀ ਹੈ। ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਸਰਕਾਰ ਨਾਲ ਮੀਟਿੰਗ ਦੌਰਾਨ ਕੌਮੀ ਖੇਤੀ ਮੰਡੀ ਨੀਤੀ ਦੇ ਖਰੜੇ ਖਿਲਾਫ ਸਪਸ਼ਟ ਸਟੈਂਡ ਲੈਂਦੇ ਉਸ ਨੂੰ ਮੁਕੰਮਲ ਤੌਰ ਤੇ ਰੱਦ ਕਰ ਦਿੱਤਾ। ਕਿਸਾਨ ਆਗੂਆਂ ਨੇ ਇੱਕੋ ਸੁਰ 'ਚ ਕਿਹਾ ਕਿ ਕੌਮੀ ਨੀਤੀ ਖਰੜਾ ਦਿੱਲੀ ਅੰਦੋਲਨ ਦੀ ਬਦੌਲਤ ਰੱਦ ਹੋਏ ਤਿੰਨ ਕਾਨੂੰਨਾਂ ਦੀ ਵਾਪਸੀ ਹੈ, ਜਿਸ ਨੂੰ ਸਰਕਾਰ ਰੱਦ ਕਰੇ, ਪੰਜਾਬ ਸਰਕਾਰ ਰੱਦ ਕਰੇ। ਕਰੀਬ ਪੰਦਰਾਂ ਕਿਸਾਨ ਜਥੇਬੰਦੀਆਂ ਨੇ ਸੂਬਾ ਸਰਕਾਰ ਨੂੰ ਇਸ ਮਸਲੇ ਤੇ ਕੇਂਦਰ ਖਿਲਾਫ ਡਟ ਕੇ ਖੜੇ ਹੋਣ ਲਈ ਵੀ ਆਖ ਦਿੱਤਾ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਪ੍ਰਧਾਨਗੀ ਹੇਠ ਹੋਈ ਮੀਟਿੰਗ ਵਿੱਚ, ਜੋ ਕਿ ਪੰਜਾਬ ਭਵਨ 'ਚ ਹੋਈ, ਸਮੂਹ ਕਿਸਾਨ ਧਿਰਾਂ ਦੇ ਆਗੂਆਂ ਨੇ ਆਪਣੀ ਰਾਏ ਰੱਖੀ ਤੇ ਸਹਿਮਤੀ ਬਣੀ ਕਿ ਸੰਘੀ ਢਾਂਚੇ ਦੀ ਮੂਲ ਭਾਵਨਾ ਤੇ ਪਹਿਰਾ ਦਿੰਦਿਆਂ ਪੰਜਾਬ ਸਰਕਾਰ ਇਸ ਖਰੜੇ ਨੂੰ ਰੱਦ ਕਰੇ ਤੇ ਇਸ ਬਾਰੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵਿੱਚ ਮਤਾ ਵੀ ਲਿਆਵੇ। ਕੁਝ ਕਿਸਾਨ ਆਗੂਆਂ ਨੇ ਮੀਟਿੰਗ ਵਿੱਚ ਸਰਕਾਰ ਨੂੰ ਸਰਬ ਪਾਰਟੀ ਮੀਟਿੰਗ ਬੁਲਾਉਣ ਦਾ ਵੀ ਸੱਦਾ ਦਿੱਤਾ ਅਤੇ ਸਿਆਸੀ ਧਿਰਾਂ ਦੇ ਸਟੈਂਡ ਦਾ ਪਤਾ ਲੱਗ ਸਕੇ, ਇਸ ਕਰਕੇ ਇਹ ਗੱਲ ਕਹੀ ਗਈ। ਆਗੂਆਂ ਨੇ ਦੱਸਿਆ ਕਿ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਭਰੋਸਾ ਦਿੱਤਾ ਹੈ ਕਿ ਛੇਤੀ ਹੀ ਇੱਕ ਸਰਬ ਪਾਰਟੀ ਮੀਟਿੰਗ ਬੁਲਾਈ ਜਾਵੇਗੀ। ਕਿਸਾਨ ਆਗੂਆਂ ਨੇ ਮੀਟਿੰਗ ਵਿੱਚ ਕਿਹਾ ਕਿ ਕੌਮੀ ਮੰਡੀ ਖੇਤੀ ਨੀਤੀ ਖਿਲਾਫ ਹੁਣ ਕੌਮੀ ਸੰਘਰਸ਼ ਕੀਤਾ ਜਾਵੇਗਾ, ਕਿਉਂਕਿ ਇਸ ਨਾਲ ਸਮੁੱਚੇ ਦੇਸ਼ ਦੇ ਕਿਸਾਨ ਪ੍ਰਭਾਵਿਤ ਹੋਣਗੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਸੱਠ ਕਰੋੜ ਲੋਕਾਂ ਨੂੰ ਖੇਤੀ ਕਿੱਤੇ ਚੋਂ ਬਾਹਰ ਕੱਢਣ ਦੀ ਆਪਣੀ ਇੱਛਾ ਜਿਹੜੀ ਆ ਉਹ ਕੇਂਦਰ ਸਰਕਾਰ ਲਗਾਤਾਰ ਜਤਾ ਰਹੀ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਨੂੰ ਲੱਗਦਾ ਹੈ ਕਿ ਮੰਡੀਆਂ ਦੀ ਕਮੀ ਹੈ ਤਾਂ ਇਹ ਪੀ ਐਮ ਸੀ ਨੂੰ ਹੋਰ ਮਜ਼ਬੂਤ ਕੀਤਾ ਜਾਣਾ ਚਾਹੀਦਾ ਹੈ। ਕਰੀਬ ਤਿੰਨ ਘੰਟੇ ਚੱਲੀ ਮੀਟਿੰਗ 'ਚ ਕੇਂਦਰ ਸਰਕਾਰ ਨਿਸ਼ਾਨੇ ਤੇ ਰਹੀ। ਚੇਤੇ ਰਹੇ ਕਿ ਖੇਤੀ ਕੇਂਦਰੀ ਖੇਤੀ ਮੰਤਰਾਲੇ ਨੇ ਪੱਚੀ ਨਵੰਬਰ ਨੂੰ ਕੌਮੀ ਖੇਤੀ ਮੰਡੀ ਨੀਤੀ ਬਾਰੇ ਇੱਕ ਖਰੜਾ ਭੇਜ ਕੇ ਪੰਜਾਬ ਸਰਕਾਰ ਤੋਂ ਟਿੱਪਣੀ ਮੰਗੀ ਸੀ। ਪੰਜਾਬ ਸਰਕਾਰ ਨੇ ਕੇਂਦਰ ਨੂੰ ਪੱਤਰ ਭੇਜ ਕੇ ਇਸ ਦਾ ਜਵਾਬ ਦੇਣ ਲਈ ਤਿੰਨ ਹਫ਼ਤਿਆਂ ਦਾ ਸਮਾਂ ਮੰਗਿਆ। ਆਉਂਦੇ ਦਿਨਾਂ ਵਿੱਚ ਹੋਰਨਾਂ ਭਾਈਵਾਲਾਂ ਨਾਲ ਮੀਟਿੰਗਾਂ ਦੌਰਾਨ ਵੀ ਇਸ ਮਸਲੇ ਤੇ ਵਿਚਾਰਾਂ ਹੋ ਸਕਦੀਆਂ ਨੇ। ਮੀਟਿੰਗ ਵਿੱਚ ਕਿਸਾਨ ਆਗੂਆਂ ਨੇ ਸੂਬਾ ਸਰਕਾਰ ਨੂੰ ਸਾਰੀਆਂ ਫਸਲਾਂ ਤੇ ਐਮਐਸਪੀ ਦੇਣ ਅਤੇ ਗੰਨੇ ਨਾਲ ਸੰਬੰਧਿਤ ਮੰਗਾਂ ਪੂਰੀਆਂ ਕਰਨ ਵਾਸਤੇ ਵੀ ਆਖਿਆ। ਮੀਟਿੰਗ ਵਿੱਚ ਵਧੀਕ ਸਕੱਤਰ ਅਨੁਰਾਗ ਵਰਮਾ, ਕਿਸਾਨ ਤੇ ਖੇਤ ਮਜ਼ਦੂਰ ਕਮਿਸ਼ਨ ਦੇ ਚੇਅਰਮੈਨ ਡਾਕਟਰ ਸੁਖਪਾਲ ਸਿੰਘ, ਮੰਡੀ ਬੋਰਡ ਦੇ ਸਕੱਤਰ ਰਾਮਵੀਰ ਆਦਿ ਮੌਜੂਦ ਸਨ। ਉਧਰ ਸੰਯੁਕਤ ਕਿਸਾਨ ਮੋਰਚੇ ਦੀਆਂ ਧਿਰਾਂ ਵਿੱਚ ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ, ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਡਾਕਟਰ ਦਰਸ਼ਨਪਾਲ, ਬਲਬੀਰ ਸਿੰਘ ਰਾਜੇਵਾਲ, ਮਨਜੀਤ ਸਿੰਘ ਧਨੇਰ, ਡਾਕਟਰ ਸਤਨਾਮ ਸਿੰਘ ਅਜਨਾਲਾ, ਜੰਗਵੀਰ ਸਿੰਘ ਚੌਹਾਨ, ਪ੍ਰੇਮ ਸਿੰਘ ਭੰਗੂ, ਬੋਗ ਸਿੰਘ ਮਾਨਸਾ, ਰੁਲਦੂ ਸਿੰਘ ਮਾਨਸਾ, ਜਗਮੋਹਨ ਸਿੰਘ ਪਟਿਆਲਾ, ਮਲੂਕ ਸਿੰਘ ਹਰੀਕੇ, ਨਿਰਭੈ ਸਿੰਘ ਢੁੱਡੀਕੇ, ਬਲਕਰਨ ਸਿੰਘ ਬਰਾੜ, ਨਛੱਤਰ ਸਿੰਘ ਜੈਤੋ, ਰਵਨੀਤ ਬਰਾੜ, ਬਲਵਿੰਦਰ ਸਿੰਘ ਰਾਜੂ, ਸੁਖਗਿੱਲ ਮੋਗਾ, ਬੂਟਾ ਸਿੰਘ ਸ਼ਾਦੀ ਹਰੀ, ਕੁਲਦੀਪ ਸਿੰਘ ਵਜੀਦਪੁਰ, ਅੰਗਰੇਜ਼ ਸਿੰਘ ਭਦੌੜ ਅਤੇ ਗੁਰਮੀਤ ਸਿੰਘ ਭੱਟੀਵਾਲ ਹਾਜ਼ਰ ਸਨ। ਕੁੱਲ ਵਟਾ ਜਮਾ ਇਹ ਹੈ ਕਿ ਕੇਂਦਰ ਸਰਕਾਰ ਹਰ ਹਿੱਲੇ ਤੇ ਤਿੰਨ ਖੇਤੀ ਕਾਨੂੰਨਾਂ ਦੇ ਵਿੱਚੋਂ ਇੱਕ ਪਾਰਟ ਨੂੰ ਲਾਗੂ ਕਰਨ ਦੇ ਲਈ ਉਤਾਵਲੀ ਹੈ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਇਸ ਸਾਰੇ ਕਾਸੇ ਦੇ ਖਿਲਾਫ ਮਰਨ ਵਰਤ ਤੇ ਨੇ, ਮਹੀਨੇ ਵਾਂਗੂ ਹੋ ਚੱਲਿਆ, ਇੱਕ ਸੱਤਰ ਸਾਲਾਂ ਦਾ ਬਾਬਾ ਮਰਨ ਵਰਤ ਤੇ ਹੈ। ਕੇਂਦਰ ਸਰਕਾਰ ਕੰਨ ਨੂੰ ਇਧਰੋਂ ਫੜਨ ਦੀ ਬਜਾਏ ਐ ਫੜਨਾ ਚਾਹੁੰਦੀ ਹੈ, ਬਸ ਫਰਕ ਤਾਂ ਇੰਨਾ ਕੁ ਹੈ। ਹੁਣ ਪੰਜਾਬ ਸਰਕਾਰ ਦੇ ਮੋਢਿਆਂ ਤੇ ਭਾਰ ਹੈ, ਗੇਂਦ ਪੰਜਾਬ ਸਰਕਾਰ ਦੇ ਪਾੜੇ 'ਚ ਹੈ, ਉਹ ਕੀ ਕਰਦੀ ਹੈ ਕੀ ਨਹੀਂ ਕਰਦੀ। ਭਗਵੰਤ ਮਾਨ ਕੀ ਖੇਤੀ ਇਸ ਨੂੰ ਲਾਗੂ ਕਰਨਗੇ? ਜੇ ਲਾਗੂ ਕਰਦੇ ਨੇ ਤਾਂ ਉਹ ਇੱਕ ਤਰ੍ਹਾਂ ਨਾਲ ਕੰਡਿਆਂ ਦਾ ਤਾਜ ਪਹਿਨ ਲੈਣਗੇ, ਕੰਡਿਆਂ ਦੀ ਜਿਹੜਾ ਰਾਹ ਤੇ ਚੱਲਣ ਦੀ ਜਿਹੜੀ ਆ ਕੋਸ਼ਿਸ਼ ਕਰਨਗੇ, ਇਹਦੇ ਨਤੀਜੇ ਕਾਫੀ ਭਿਆਨਕ ਹੋ ਸਕਦੇ। ਪਰ ਪੰਜਾਬ ਸਰਕਾਰ ਨੇ ਕਿਹਾ ਕਿ ਇਸ ਨੂੰ ਉਹ ਰੱਦ ਕਰਨਗੇ, ਲਾਗੂ ਨਹੀਂ ਕਰਨਗੇ, ਪਰ ਸਲਾਹ ਲਈ ਜਾ ਰਹੀ ਹੈ ਤੇ ਟਿੱਪਣੀਵਾਰ ਆਪਣਾ ਜਵਾਬ ਜਿਹੜਾ, ਟਿੱਪਣੀਆਂ ਜਿਹੜੀਆਂ ਨੇ ਉਹ ਬਿੰਦੂਵਾਰ ਭੇਜੀਆਂ ਜਾਣਗੀਆਂ।